ਭਾਜੀ, ਕਰੋਸਿਨ ਦਿਓ ਇੱਕ।
ਅੱਛਾ।
ਭਾਜੀ, ਇੱਕ ਨਾ ਆਇਓਡੈਕਸ ਦਿਓ ਜੀ।
ਉਹ ਆਇਓਡੈਕਸ ਕੀ ਕਰਨੀ ਐ? ਰੇਤਾ ਹੈਗਾ ਘਰੇ? ਰੇਤਾ ਲੈਣਾ ਥੋੜ੍ਹਾ ਜਿਹਾ, ਉਹਨੂੰ ਗਰਮ ਕਰਨਾ ਤਵੇ ਦੇ ਉੱਤੇ।
ਠੀਕ ਹੈ।
ਥੋੜ੍ਹਾ ਜਿਹਾ ਪਾ ਲੈਣਾ ਉਹਦੇ 'ਚ ਨੂਣ, ਥੋੜ੍ਹੀ ਜਿਹੀ ਪਾਣੀ ਉਹਦੇ 'ਚ ਫਟਕੜੀ, ਇੱਕ ਪੋਟਲੀ 'ਚ ਬੰਨ੍ਹ ਲੈਣਾ, ਜਿੱਥੇ ਦਰਦ ਹੁੰਦਾ ਉੱਥੇ ਲਾ ਲੈਣਾ, ਉਹ ਵੈਸੇ ਹੀ ਠੀਕ ਹੋ ਜਾਣਾ। ਤੈਂ ਤਾਂ ਆਇਓਡੈਕਸ ਰਹਿਣ ਦੇ।
ਠੀਕ ਹੈ ਜੀ, ਰਹਿਣ ਦਿਓ।
ਉਹ ਦੇ ਦੇ ਯਾਰ ਕਰੋਸਿਨ।
ਉਹ ਹਾਂ, ਦੇਨਾ।
ਭਾਜੀ, ਇੱਕ ਬਿਕਾਸੂਲ ਦਾ ਪੱਤਾ ਦਿਓ।
ਉਹ ਕੀ ਹੋਇਆ, ਗਰਮੀ ਲੱਗ ਗਈ?
ਹਾਂਜੀ।
ਐ ਕਰਨਾ, ਗੂੰਦ ਕਤੀਰਾ ਲੈ ਲੈਣਾ, ਉਹਦੇ ਵਿੱਚ ਪਾਣਾ ਥੋੜ੍ਹਾ ਜਿਹਾ ਕਾਲਾ ਨਮਕ, ਥੋੜ੍ਹੀ ਜਿਹੀ ਪਾਣੀ ਕਾਲੀ ਮਿਰਚ, ਵਿੱਚ ਪਾਣਾ ਨਿੰਬੂ। ਓਏ ਦਵਾਈਆਂ ਦਵੂਈਆਂ ਨਹੀਂ ਲਈਦੀਆਂ, ਇਹ ਤਾਂ ਖਰਾਬ ਕਰਦੀਆਂ। ਉਹ ਦੇ ਦੇ ਕਰੋਸਿਨ ਯਾਰ।
ਉਹ ਦੇਨਾ।
ਭਾਜੀ, ਇੱਕ ਸਨਸਕਰੀਨ ਦਿਓ।
ਉਹ ਭਾਜੀ, ਸਨਸਕਰੀਨ ਕੀ ਕਰਨੀ ਆ? ਮੁਲਤਾਨੀ ਮਿੱਟੀ ਲਾਓ, ਦਹੀਂ ਵੇਸਣ ਲਗਾਓ, ਠੰਡੀਆਂ ਚੀਜ਼ਾਂ ਖਾਓ, ਗੋਗਲਸ ਲਗਾ ਕੇ ਰੱਖੋ, ਛਤਰੀ ਲਾਓ, ਮਜਾਲ ਹੈ ਰੰਗ ਕਾਲਾ ਹੋ ਜਾਵੇ। ਕਿਉਂ ਡਾਕਟਰ ਸਾਹਿਬ, ਠੀਕ ਹੈ ਨਾ?
ਠੀਕ ਹੈ ਜੀ, ਇਹ ਰਹਿਣ ਦਿਓ ਜੀ।
ਉਹ ਕਰੋਸਿਨ ਦੇ ਦੇ ਯਾਰ।
ਉਹ ਲੈ ਯਾਰ ਕਰੋਸਿਨ, ਤੇ ਤੂੰ ਜਾ ਹੁਣ।
ਗੁੱਸਾ ਕਿਉਂ ਕਰਦਾ ਯਾਰ?
ਗੁੱਸਾ ਨਾ ਕਰਾਂ ਤਾਂ ਹੋਰ ਕੀ ਕਰਾਂ? ਤੂੰ ਨੁਸਖੇ ਦੱਸ ਦੱਸ ਕੇ ਮੇਰੀ ਗਾਹਕੀ ਖਰਾਬ ਕਰੀ ਜਾਂਦਾ।
ਉਹ ਕਿਸੇ ਦਾ ਭਲਾ ਹੋ ਜਾਊਗਾ, ਇਹਦੇ ਚ ਹਰਜ ਕੀ ਹੈ?
ਭਾਜੀ, ਹੇਅਰ ਡਾਈ ਦਿਓ।
ਉਹ ਭਾਜੀ, ਰੀਠੇ ਲਾਇਆ ਕਰੋ।
ਰੀਠੇ ਵਧੀਆ ਹੁੰਦੇ ਆ?
ਹਾਂਜੀ, ਬਹੁਤ ਵਧੀਆ ਹੁੰਦੇ ਆ।
ਭਾਜੀ, ਪੈਨ ਦਿਓ, ਆਹ ਕਾਗਜ਼ ਵੀ ਹੈਗਾ। ਭਾਜੀ, ਕਿੰਨੇ ਕੁ ਰੀਠੇ ਲੈਣੇ ਆ?
ਜਿੰਨੇ ਕੁ ਲੈਣੇ ਓਨੇ ਕੁ ਲੈ ਲਓ।
10?
ਹਾਂ, 10 ਲੈ ਲਓ।
10 ਰੀਠੇ। ਤੇ ਭਾਜੀ, ਛੋਟੇ ਲੈਣੇ ਆ ਕਿ ਵੱਡੇ ਲੈਣੇ ਆ?
ਛੋਟੇ ਵੱਡੇ ਵੀ ਹੁੰਦੇ ਆ? ਛੋਟੇ ਲੈ ਲਓ ਤੁਸੀਂ।
ਛੋਟੇ ਰੀਠੇ। ਤੇ ਭਾਜੀ, ਹਰੇ ਲੈਣੇ ਆ ਕਿ ਪੱਕੇ ਲੈਣੇ ਆ?
ਹਰੇ ਪੱਕੇ, ਪੱਕੇ ਲੈ ਲਓ।
ਪੱਕੇ ਰੀਠੇ। ਤੇ ਫੇਰ ਕੀ ਕਰਨਾ ਜੀ ਰੀਠਿਆਂ ਦਾ?
ਰਾਤ ਨੂੰ ਗਰਮ ਪਾਣੀ 'ਚ ਉਬਾਲ ਲੈਣੇ।
ਭਾਜੀ, ਜਿਹਦੇ 'ਚ ਉਬਾਲਣੇ ਆ, ਉਹ ਭਾਂਡਾ ਲੋਹੇ ਦਾ ਲੈਣਾ, ਸਟੀਲ ਦਾ ਲੈਣਾ ਕਿ ਤਾਂਬੇ ਦਾ ਲੈਣਾ?
ਉਬਾਲਣੇ ਕਿਹੜੇ ਭਾਂਡੇ 'ਚ ਹੈ? ਤੁਸੀਂ ਤਾਂਬੇ ਦੇ ਭਾਂਡੇ 'ਚ ਉਬਾਲ ਲਿਓ।
ਤਾਂਬੇ ਦਾ ਭਾਂਡਾ। ਤੇ ਭਾਜੀ, ਹੋਰ ਕੀ ਮਿਲਾਣਾ ਜੀ?
ਸ਼ੀਕਾਕਾਈ ਮਿਲਾ ਲਿਓ।
ਸ਼ੀਕਾਕਾਈ। ਤੇ ਹੋਰ ਕੀ ਮਿਲਾਣਾ ਭਾਜੀ?
ਆਂਵਲੇ ਪਾ ਲਿਓ।
ਮੁਰੱਬਾ ਚੱਲੂਗਾ?
ਮੁਰੱਬਾ ਨਹੀਂ, ਸੁੱਕੇ ਪਾ ਲਿਓ।
ਸੁੱਕੇ ਆਂਵਲੇ। ਤੇ ਭਾਜੀ ਇੱਕ
ਓ ਡਾਕਟਰਾ, ਪਾਣੀ ਦੇਈਂ।
ਓ ਭਾਜੀ, ਰੀਠੇ, ਓ ਭਾਜੀ, ਹੈਲੋ। ਦੇਖਿਆ, ਗਿਆ, ਹੁਣ ਨਹੀਂ ਦੱਸਦਾ ਕਿਸੇ ਨੂੰ ਨੁਸਖੇ।
ਹਾਂਜੀ, ਹਾਂਜੀ।
ਚਲੋ, ਮੈਂ ਚੱਲਦਾ।
ਠੀਕ ਹੈ, ਇਹ ਤਾਂ ਲੈ ਜਾਓ ਭਾਜੀ।
ਆਹ ਨਹੀਂ ਮੈਂ ਯੂਜ਼ ਕਰਦਾ।
ਫੇਰ ਕੀ ਯੂਜ਼ ਕਰਦੇ ਆ?
ਭਾਜੀ, ਮੈਂ ਤਾਂ ਰੀਠੇ ਲਾਨਾ ਹੁੰਨਾ।